Pride Punjab T V ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ ਨੂੰ ਕਰਦੇ ਹਾਂ। ਦੋਸਤੋ, ਇਸ ਇਹਨਾਂ ਦਿਨਾਂ ਦੇ ਵਿੱਚ ਇੱਕ ਵਿਸ਼ਾ ਜਿਹੜਾ ਹੈ ਉਹ ਖਾਸ ਤੌਰ ਦੇ ਉੱਤੇ ਭਖਿਆ ਹੋਇਆ ਪੰਜਾਬ ਅਤੇ ਹਿਮਾਚਲ ਨੂੰ ਲੈ ਕੇ। ਮਸਲਾ ਕੀ ਹੈ ਕਿ ਸੰਤ ਜਰਨੈਲ ਸਿੰਘ ਹੋਰਾਂ ਦੀ ਤਸਵੀਰ ਲਾ ਕੇ ਕੁਝ ਨੌਜਵਾਨ ਜਿਹੜੇ ਨੇ ਉਹ ਜਾਂਦੇ ਨੇ ਹਿਮਾਚਲ ਦੇ ਵਿੱਚ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ, ਤਾਂ ਉੱਥੇ ਪਹਿਲਾਂ ਦੀ ਤਰ੍ਹਾਂ ਜਿਵੇਂ ਕਿ ਹਰ ਵਾਰ ਸਿੱਖ ਨੌਜਵਾਨਾਂ ਨੂੰ ਰੋਕਿਆ ਜਾਂਦਾ ਤੇ ਇਸ ਵਾਰ ਵੀ ਰੋਕਿਆ ਗਿਆ। ਕੁਝ ਸਿਰਫਿਰੇ ਗੁੰਡਿਆਂ ਵੱਲੋਂ ਤੇ ਉਹਨਾਂ ਵੱਲੋਂ ਸੰਤਾਂ ਦੀਆਂ ਤਸਵੀਰਾਂ ਲਾਹੀਆਂ ਗਈਆਂ, ਮੋਟਰਸਾਈਕਲ ਤੋੜ ਦਿੱਤੇ ਗਏ ਤੇ ਵਾਰਨਿੰਗ ਦਿੱਤੀ ਗਈ ਕਿ ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਸੰਤਾਂ ਦੀਆਂ ਤਸਵੀਰਾਂ ਲਾ ਕੇ ਹਿਮਾਚਲ ਦੇ ਵਿੱਚ ਆਓਗੇ ਤਾਂ ਤੁਹਾਡੇ ਨਾਲ ਇਹੀ ਜਿਹੜਾ ਹੈ ਸਲੂਕ ਕੀਤਾ ਜਾਏਗਾ। ਸੋ ਮਸਲਾ ਕਾਫੀ ਭਖ ਚੁੱਕਿਆ। ਇਧਰੋਂ ਪੰਜਾਬ ਦੇ ਵਿੱਚੋਂ ਵੀ ਸਿੱਖ ਨੌਜਵਾਨਾਂ ਵੱਲੋਂ ਬੜੇ ਵੱਡੇ ਪੱਧਰ ਦੇ ਉੱਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ। ਦਲ ਖਾਲਸਾ ਵੀ ਸਾਹਮਣੇ ਆ ਗਈ ਹੈ, ਹੋਰ ਜਥੇਬੰਦੀਆਂ ਵੀ ਸਾਹਮਣੇ ਆ ਗਈਆਂ। ਜਿਵੇਂ ਕਿ ਉਹਨਾਂ ਨੇ ਸੰਤਾਂ ਦੀ ਤਸਵੀਰ ਲਾਹੀ ਸੀ ਤੇ ਇਸ ਦੇ ਜਵਾਬ ਦੇ ਵਿੱਚ ਪੰਜਾਬ ਦੇ ਨੌਜਵਾਨ ਬੱਸਾਂ ਜਿਹੜੀਆਂ ਹਿਮਾਚਲ ਤੋਂ ਬੱਸਾਂ ਪੰਜਾਬ ਆ ਰਹੀਆਂ ਸੀ, ਸੋ ਉਹਨਾਂ ਦੇ ਉੱਤੇ ਸੰਤ ਜਰਨੈਲ ਸਿੰਘ ਦੇ ਤਸਵੀਰਾਂ ਲਾ ਕੇ ਤੇ ਹਿਮਾਚਲ ਨੂੰ ਬੱਸਾਂ ਤੋਰੀਆਂ ਗਈਆਂ, ਜਿਸ ਤੋਂ ਬਾਅਦ ਫਿਰ ਦੋਨਾਂ ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਮੁੱਖ ਮੰਤਰੀਆਂ ਦੇ ਵਿੱਚ ਵੀ ਆਪਸ 'ਚ ਗੱਲਬਾਤ ਹੋਈ ਹੈ। ਸੋ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਕਿ ਆਖਰ ਇਹ ਬਣ ਕੀ ਰਿਹਾ ਹੈ। ਸੰਤ ਜਰਨੈਲ ਸਿੰਘ ਦੀ ਤਸਵੀਰ ਦੀ ਬੇਅਦਬੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਜੁੜੇ ਹੋਏ ਨੇ ਕਾਲ ਦੇ ਉੱਤੇ। ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਜੀ ਭਾਈ ਸਾਹਿਬ, ਤੁਸੀਂ ਵੀ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਮਸਲਾ ਕਾਫੀ ਭਖਿਆ ਹੋਇਆ। ਕਿਵੇਂ ਦੇਖਦੇ ਹੋ ਕਿ ਵੀਹਵੀਂ ਸਦੀ ਦੇ ਮਹਾਨ ਯੋਧਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਜਿਨ੍ਹਾਂ ਨੂੰ ਸਿੱਖ ਕੌਮ ਮੰਨਦੀ ਹੈ, ਉਹਨਾਂ ਦੀਆਂ ਤਸਵੀਰਾਂ ਦੀ ਬੇਪੱਤੀ ਕੀਤੀ ਜਾ ਰਹੀ ਹੈ, ਫਿਰ ਧਮਕੀਆਂ ਦਿੱਤੀਆਂ ਜਾ ਰਹੀਆਂ, ਤੇ ਨਵੀਂ ਨਹੀਂ ਹੈ ਇਹ, ਇਹ ਪਹਿਲਾਂ ਵੀ ਹੁੰਦੀ ਆਈ ਹੈ। ਨੌਜਵਾਨਾਂ ਦੇ ਕਤਲ ਤੱਕ ਕਰ ਦਿੱਤੇ ਗਏ ਹਿਮਾਚਲ ਗਿਆਂ ਦੇ, ਉਸ ਤੋਂ ਬਾਅਦ ਦੂਸਰਿਆਂ ਸਟੇਟਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਰਹਿੰਦੀਆਂ। ਪਰ ਹੁਣ ਆਪਾਂ ਇਸ ਵਿਸ਼ੇ ਦੇ ਉੱਤੇ ਵੀ ਜੇ ਗੱਲਬਾਤ ਕਰਨੀ ਹੋਏ ਤਾਂ ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ ਭਾਈ ਸਾਹਿਬ ਜੀ, ਦੇਖੋ ਇਕੱਲੇ ਸੰਤਾਂ ਦੀ ਤਸਵੀਰ ਹੀ ਨਹੀਂ, ਨਿਸ਼ਾਨ ਸਾਹਿਬ ਦੀ ਵੀ ਬੇਅਦਬੀ ਤੁਸੀਂ ਕਹਿ ਸਕਦੇ ਕਰ ਰਹੇ ਆ ਜਾਂ ਲਹਾ ਰਹੇ ਆ, ਇਦਾਂ ਦਾ ਕੁਛ ਵੀ ਚੱਲਦਾ ਤੇ ਪਹਿਲੀ ਵਾਰੀ ਨਹੀਂ ਹੋਇਆ। ਪਰ ਦੇਖੋ, ਢਾਡੀ ਵਾਰਾਂ ਵੀ ਗਾਈਆਂ ਜਾਂਦੀਆਂ, ਗੀਤ ਵੀ ਗਾਏ ਜਾਂਦੇ ਬਈ ਸੰਤਾਂ ਦੀ ਤਸਵੀਰ ਤੋਂ ਹਜੇ ਤੱਕ ਡਰਦੇ ਆ, ਹਨਾ।
ਹੂੰ
ਕਿ ਕਹੇ ਜੀ ਉਹ ਸ਼ਖਸੀ ਸ਼ਖਸੀਅਤ ਸੀ ਤੇ ਉਹ ਸੰਤ ਜੀ ਕਹਿੰਦੇ ਸੀ ਨਾ ਕਿ ਜ਼ਮੀਰ ਦਾ ਮਰਨਾ ਮੌਤ ਹੈ, ਤੇ ਉਹ ਦੇਖ ਲਓ ਵੀ ਉਹ ਵਾਕਈ ਵਾਕਈ ਆਪਾਂ ਕਹਿੰਦੇ ਆ ਨਾ ਸਾਡੇ ਵੀ ਸ਼ਹੀਦ ਹਨ ਵੀ ਉਹ ਕਿਤੇ ਗਏ ਨਹੀਂ ਕਹਿ ਲਓ, ਸ਼ਹੀਦੀ ਪਹਿਰੇ ਦੀ ਗੱਲ ਕਰ ਲਓ ਵੀ ਉਹ ਹੈਗੀਆਂ ਨਾ ਚੀਜ਼ਾਂ ਜਿਹੜੀਆਂ ਵੀ ਉਹ ਫੋਟੋ ਤੋਂ ਵੀ ਹਜੇ ਤੱਕ ਡਰੀ ਜਾਂਦੇ ਹਨ।
ਹੂੰ
ਸੋ ਪਰ ਰਿਐਕਸ਼ਨ ਕੀ ਹੋਇਆ ਨੌਜਵਾਨੀ ਵੱਲੋਂ, ਪੰਜਾਬ ਵੱਲੋਂ?
ਜੀ ਜੀ
ਪੰਜਾਬ ਜਦ ਜੇ ਤਾਂ ਸ਼ਾਂਤੀ 'ਚ ਸਾਰਾ ਚੱਲੀ ਜਾਵੇ ਫਿਰ ਪੰਜਾਬੀਆਂ ਨਾਲੋਂ ਵੱਧ ਸ਼ਾਂਤੀ ਵੀ ਕਿਸੇ ਕੋਲ ਹੈ ਨੀ ਗੀ, ਪਰ ਜੇ ਕੋਈ ਉਹਨਾਂ ਨੂੰ ਧੱਕਾ ਕਰੂਗਾ ਫਿਰ ਤੁਸੀਂ ਦੇਖਿਆ ਕਿ ਹੋਰ ਵੀ ਵੱਡੇ ਨੰਬਰਾਂ 'ਚ ਉੱਥੇ ਪੰਜਾਬੀ ਨੌਜਵਾਨੀ ਪਹੁੰਚ ਗਈ ਨਿਸ਼ਾਨ ਸਾਹਿਬ ਤੇ ਸੰਤਾਂ ਦੀ ਫੋਟੋ ਲਾ ਕੇ।
ਹੂੰ ਜੀ
ਸੋ ਇਹ ਇਹ ਜਵਾਬ ਆ, ਪਰ ਬੜੀ ਸ਼ਰਮ ਦੀ ਗੱਲ ਆ ਕਿ ਜਿਨ੍ਹਾਂ ਜਿਨ੍ਹਾਂ ਦੇ ਅੱਸੀ ਨੱਬੇ ਪਰਸੈਂਟ ਜਿਨ੍ਹਾਂ ਦਾ ਯੋਗਦਾਨ ਆ ਆਜ਼ਾਦੀ 'ਚ ਕਹਿ ਲਓ ਜਾਂ ਪਿੱਛੇ ਮੁਗਲਾਂ ਦੇ ਟਾਈਮ ਤੋਂ ਲੈ ਕੇ ਕਿਤੋਂ ਵੀ, ਹੁਣ ਵੀ ਜੇ ਬਾਰਡਰਾਂ ਤੇ ਦੇਖੋ, ਜਦੋਂ ਚਾਈਨਾ ਨਾਲ ਕੁਛ ਹੁੰਦਾ ਤਾਂ ਉੱਥੇ ਅਹ, ਸਿੱਖ ਪੰਜਾਬੀ ਨੌਜਵਾਨ ਉੱਥੇ ਜੂਝਦੇ ਹਨ।
ਹੂੰ
ਤੇ ਉਹਨਾਂ ਨਾਲ ਹੀ ਦੇਖੋ ਸਾਡੀਆਂ ਹੀ ਸਟੇਟਾਂ, ਇਹ ਇਹ ਵੀ ਇਹ ਵੀ ਕਿਸੇ ਦੀਆਂ ਨਹੀਂ, ਇਹ ਵੀ ਸਾਡੀਆਂ ਹੀ ਸਟੇਟਾਂ ਵਾ ਜਿਹੜੀਆਂ ਸਾਤੋਂ ਖੋਹੀਆਂ ਗਈਆਂ।
ਹਾਂ ਬਿਲਕੁਲ।
ਤੇ ਉੱਥੇ ਹੀ ਦੇਖ ਲਓ ਸਾਡੇ ਨਾਲ ਧੱਕਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾਏ। ਇਹਨਾਂ ਨੂੰ ਪੂਰਾ ਸ਼ਰਮ ਖਾਣੀ ਚਾਹੀਦੀ ਆ। ਦੇਖੋ ਕਿੱਡੇ ਕਿੱਡੇ ਮਸਲੇ ਆ ਦੁਨੀਆ ਤੇ ਚੱਲ ਰਹੇ, ਇੰਡੀਆ 'ਚ ਚੱਲ ਰਹੇ, ਤੇ ਇਹ ਕਿੱਥੇ ਖੜੇ ਆ, ਕੀ ਕਰ ਰਹੇ ਆ, ਹਨਾ।
ਜੀ।
ਇਸ ਮੁਲਕ 'ਚ ਦੇਖੋ, ਆਪਾਂ ਯੂਕੇ 'ਚ ਰਹਿੰਦੇ ਆ ਤੇ ਇੱਥੇ ਅਹ, ਤੁਹਾਨੂੰ ਆਜ਼ਾਦੀ ਆ, ਤੁਸੀਂ ਲਾ ਸਕਦੇ ਆ ਹਨਾ ਫਲੈਗਸ।
ਹੂੰ ਜੀ।
ਹਾਲਾਂਕਿ ਆਪਾਂ ਇੱਥੇ ਵੀ ਦੇਖਿਆ ਪੈਲਸਟਾਈਨ ਦੇ ਲਹਾਉਣ ਲੱਗੇ ਹੋਏ ਸੀਗੇ ਕਈ ਜਗ੍ਹਾ, ਅਹ ਜੇ ਕੋਈ ਉਹਨਾਂ ਦੀ ਸਪੋਰਟ ਕਰਦਾ, ਪਰ ਆਮ ਤੌਰ ਤੇ ਅਹ ਇੱਥੇ ਇੰਨੀ ਕੁ ਆਜ਼ਾਦੀ ਹੈਗੀ ਆ।
ਬਿਲਕੁਲ।
ਤੇ ਬੜਾ ਸਰਪ੍ਰਾਈਜ਼ਿੰਗ ਆ ਦੇਖਣ ਨੂੰ ਵੀ ਕੀ ਮਿਲਦਾ ਤੇ ਮਾਰ ਕੁੱਟ ਉੱਥੇ ਹੁੰਦੀ ਆ, ਸਾਰਾ ਕੁਛ ਆ। ਤੇ ਪਤਾ ਅਹ ਪਤਾ ਨਹੀਂ, ਹੋ ਸਕਦਾ ਪੋਲੀਟੀਸ਼ੀਅਨਾਂ ਵੱਲੋਂ ਵੀ ਅਹ ਹੋ ਸਕਦਾ ਵੀ ਜਾਣਬੁੱਝ ਕੇ ਕਰਾਇਆ ਜਾਂਦਾ ਹੋਵੇ ਜੀ।
ਜੀ। ਹੂੰ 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 ਬਿਲਕੁਲ ਬਿਲਕੁਲ। ਦੇਖੋ, ਇੱਕ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ ਭਾਈ ਸਾਹਿਬ ਕਿ ਬੀਬੀ ਇੰਦਰਾ ਗਾਂਧੀ, ਜਿਨ੍ਹਾਂ ਨੇ ਐਡਾ ਵੱਡਾ ਅਟੈਕ ਜਿਹੜਾ ਹੈਗਾ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਕੀਤਾ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੇ ਬੁੱਤ ਜਿਹੜੇ ਨੇ ਹਿਮਾਚਲ ਦੇ ਵਿੱਚ ਵੀ ਲੱਗੇ ਹੋਏ ਆ, ਈਵਨ ਕਿ ਪੰਜਾਬ ਦੇ ਵਿੱਚ ਵੀ ਉਹਨਾਂ ਦੀਆਂ ਤਸਵੀਰਾਂ ਲਾਈਆਂ ਜਾਂਦੀਆਂ।
ਹੂੰ
ਫਿਰ ਬੇਅੰਤ ਸਿੰਘ ਜੋ ਮੁੱਖ ਮੰਤਰੀ ਸੀ ਪੰਜਾਬ ਦਾ, ਜਿਹਦੇ ਉੱਤੇ ਵੱਡਾ ਕਤਲੇਆਮ ਕਰਨ ਦੇ ਜਿਹੜੇ ਦੋਸ਼ ਲੱਗਦੇ ਨੇ, ਵਾਕਈ ਕੀਤਾ ਵੀ ਹੈ, ਇਕੱਲੇ ਦੋਸ਼ ਦੋਸ਼ ਨਹੀਂ, ਸੋ ਉਹਨਾਂ ਦੀਆਂ ਤਸਵੀਰਾਂ ਵੀ ਲਾਈਆਂ ਜਾਂਦੀਆਂ।
ਹਾਂਜੀ।
ਫਿਰ ਸੰਤ ਜਰਨੈਲ ਸਿੰਘ ਦੀ ਤਸਵੀਰ, ਜਿਨ੍ਹਾਂ ਦੇ ਉੱਤੇ ਕੋਈ ਇਲਜ਼ਾਮ ਨਹੀਂ, ਉਹਨਾਂ ਦੇ ਉੱਤੇ ਤਾਂ ਆਰਟੀਆਈ ਵੀ ਕਢਾ ਲਈ ਗਈ ਹੈ ਪਾ ਕੇ ਭਈ ਦੱਸੋ ਜੇ ਕੋਈ ਐਫ ਆਈ ਆਰ ਦਰਜ ਹੈ ਉਹਨਾਂ ਦੇ ਨਾਂ ਦੇ ਉੱਤੇ, ਤਾਂ ਉਹ ਵੀ ਜਿਹੜਾ ਜਵਾਬ ਆਉਂਦਾ ਹੈ, ਆਰਟੀਆਈ ਸਰਕਾਰੀ ਹੁੰਦਾ, ਇੱਕ ਡਾਕੂਮੈਂਟ ਹੁੰਦਾ ਹੈ, ਸੋ ਸਰਕਾਰ ਕਹਿੰਦੀ ਹੈ ਵੀ ਉਹਨਾਂ ਦੇ ਉੱਤੇ ਇੱਕ ਵੀ ਐਫ ਆਈ ਆਰ ਦਰਜ ਨਹੀਂ ਸੀ।
ਹੂੰ ਹੂੰ
ਪਰ ਜੇ ਆਪਾਂ ਦੂਜੇ ਪਾਸੇ ਦੇਖੀਏ ਵੀ ਇਹਨਾਂ ਦੇ ਤਾਂ ਜਿਹੜੇ ਦੋਸ਼ ਸਾਬਤ ਹੋਏ, ਸੋ ਉਹਨਾਂ ਦੀਆਂ ਤਸਵੀਰਾਂ ਲੱਗ ਸਕਦੀਆਂ, ਫਿਰ ਸੰਤ ਜਰਨੈਲ ਸਿੰਘ ਦੀ ਤਸਵੀਰ ਦੇ ਨਾਲ ਕਿਉਂ ਨਫ਼ਰਤ ਹੈ ਇਹਨਾਂ ਲੋਕਾਂ ਨੂੰ?
ਯਾ ਭਾਈ ਸਾਹਿਬ ਜੀ, ਆਹੀ ਗੱਲ ਨਹੀਂ ਗੀ, ਜਿਹੜੇ ਜਿਨ੍ਹਾਂ ਨੇ ਕਿ ਟੈਰਰ ਐਕਟਸ ਕੀਤੀਆਂ, ਬਹੁਤ ਵੱਡੇ ਐਕਸ਼ਨ ਕੀਤੇ, ਉਹ ਅੱਜ ਕੱਲ੍ਹ ਤੁਸੀਂ ਜੇ ਦੇਖੋ ਜੇ R S S B J P ਨਾਲ ਲਿੰਕਡ ਹਨ, ਉਹ ਅੱਜ ਕੱਲ੍ਹ ਪਾਰਲੀਮੈਂਟ 'ਚ ਬੈਠੇ ਐਮ ਪੀ ਬਣੇ ਹੋਏ ਹਨ, ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ, ਪੁਲਿਸ ਅਫਸਰਾਂ ਨੂੰ ਵੀ ਤੁਹਾਨੂੰ ਪਤਾ।
ਹੂੰ ਸਾਧਵੀ ਪ੍ਰਗਿਆ, ਬਿਲਕੁਲ, ਹਾਂ।
ਹਾਂਜੀ, ਅਹ ਭਾਵੇਂ ਉਹ ਕੇ ਪੀ ਐਸ ਗਿੱਲ, ਸੁਮੇਧ ਸੈਣੀ, ਹੋਰ ਵੀ ਪ- ਕਿੰਨੇ ਹੀ ਨਾਂ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ ਰਹੀਆਂ। ਆਮ ਪੁਲਿਸ ਅਫਸਰ ਚੱਕ ਕੇ ਉਹਨਾਂ ਨੂੰ ਵੱਡੇ ਰੈਂਕਾਂ ਦਾ ਕਰ ਦਿੰਦੇ ਸੀਗੇ ਵੀ ਤੁਸੀਂ ਕਿੰਨੇ ਸਿੱਖਾਂ ਦਾ ਘਾਣ ਕੀਤਾ, ਹਨਾ। ਸੋ ਇਹ ਜ- ਬਹੁਤ ਅਹ, ਚਿੰਤਾਜਨਕ ਹੈ।
ਹੂੰ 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 ਹੂੰ
ਫੇਰ ਕਹਿੰਦੇ ਆ ਲੋਕ ਕਾਹਤੇ ਅਹ, ਇੰਡੀਆ ਨਾਲ ਇੱਦਾਂ ਕਾਹਤੇ ਚੱਲਦੇ ਆ, ਵੀ ਕੀ ਸੋਚਦੇ ਆ ਇੰਡੀਆ ਬਾਰੇ, ਕਿਉਂ ਸੋਚਦੇ ਆ, ਕਿਉਂ ਆਜ਼ਾਦੀ ਮੰਗਦੇ ਆ। ਹੁਣ ਉਹ ਕਾਰਨ ਕੀ, ਕੱਲਾ ਪੰਜਾਬ ਹੀ ਨਹੀਂ, ਸਿੱਖ ਹੀ ਨਹੀਂ ਜਿਹੜੇ ਆਹ ਆਵਾਜ਼ ਚੱਕਦੇ ਆ, ਹੋਰ ਵੀ ਅ, ਧਰਮਾਂ ਨਾਲ ਇੱਦਾਂ ਹੀ ਕੀਤਾ ਹੈ। ਤੁਸੀਂ ਦੇਖਿਆ ਕ੍ਰਿਸਚੀਅਨਾਂ ਨਾਲ ਪਿੱਛੇ ਜੇ ਕਿੰਨਾ ਅ, ਘਾਣ ਕੀਤਾ ਗਿਆ। ਹੁਣ ਤਾਂ ਨਿਊਜ਼ 'ਚ ਆਪਾਂ ਦੇਖੀਦਾ ਨਹੀਂ, ਪਰ ਹਜੇ ਵੀ ਚੱਲ ਹੀ ਰਿਹਾ ਹੋਊਗਾ ਮਣੀਪੁਰ ਦੀ ਜੇ ਗੱਲ ਕਰੀਏ।
ਜੀ।
ਸੋ ਇਹ ਮੁਸਲਮਾਨਾਂ ਦਾ ਤਾਂ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਕੀਤਾ ਜਾ ਰਿਹਾ। ਸੋ ਇਹ ਜਿਹੜੀ ਆ ਗੱਲ ਜਿਹੜੀ ਅ, ਅੱਗੇ ਵੀ ਆਪਾਂ ਬਹੁਤ ਵਾਰੀ ਕਰ ਹਟੇ ਆ, ਜਿਹੜੇ ਇੰਟਰਨੈਸ਼ਨਲ ਮੇਨਸਟ੍ਰੀਮ ਮੀਡੀਆ ਉਹਨੇ ਵੀ ਇਹ ਗੱਲ ਪਿਕਅਪ ਕੀਤੀ ਕਿ ਇੰਡੀਆ ਜਿਹੜਾ ਹੈ ਸਲਿਪਰੀ ਸਲੋਪ ਤੇ ਹੈ, ਕਿ ਰਾਈਟ ਵਿੰਗ ਜਿੱਦਾਂ ਹਿਟਲਰ ਦੇ ਨਕਸ਼ੇ ਕਦਮ ਤੇ ਜਾ ਰਿਹਾ ਹੈ ਤੇ ਇਹਦੇ ਨਾਲ ਵੀ ਨੁਕਸਾਨ ਹੀ ਹੋਣਾ।
ਹੂੰ। ਜੀ। ਜੀ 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 ਜੀ। ਸੋ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਫਿਰ ਲੋਕ ਨੇ, ਸਿੱਖ ਨੇ, ਉਹਨਾਂ ਨੂੰ ਕੀ ਕਿਸ ਤਰੀਕੇ ਦੇ ਨਾਲ ਰਿਐਕਸ਼ਨ ਕਰਨਾ ਚਾਹੀਦਾ ਸ਼ਾਂਤਮਈ ਤਰੀਕੇ ਦੇ ਨਾਲ? ਕਿਉਂਕਿ ਵਾਇਲੈਂਸ ਤਾਂ ਆਪਾਂ ਕਿਸੇ ਤਰ੍ਹਾਂ ਦੀ ਪ੍ਰਮੋਟ ਨਹੀਂ ਕਰਦੇ, ਪਰ ਜੇ ਸ਼ਾਂਤਮਈ ਰਹਿ ਕੇ ਵਧੀਆ ਤਰੀਕੇ ਨਾਲ ਜੇ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਤੇ ਉਹ ਕਿਹੜੇ ਤਰੀਕੇ ਹੋਣੇ ਚਾਹੀਦੇ ਆ?
ਅ, ਬਸ ਸਾਹਿਬ ਜੀ, ਜੇ ਤਾਂ ਸੰਤਾਂ ਦੀ ਫੋਟੋ, ਈਵਨ ਨਿਸ਼ਾਨ ਸਾਹਿਬ ਵੀ ਲਾ ਕੇ ਜਾਣਾ, ਦੇਖੋ ਨਿਸ਼ਾਨ ਸਾਹਿਬ ਦਾ ਬਹੁਤ ਸੈਡ ਸੈਡ ਕਰਦਾ ਆਪਾਂ ਨੂੰ ਹਨਾ, ਜੇ ਉਹਦੀ ਗੱਲ ਕਰੀਏ। ਨਿਸ਼ਾਨ ਸਾਹਿਬ ਜਦੋਂ ਤਾਂ ਆਰਮੀ ਦੇ ਟਰੱਕਾਂ ਤੇ ਲੱਗਦਾ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਲੈ ਕੇ ਜਾਂਦਾ, ਤੇ ਇਹ ਤਾਂ ਬਾਰਡਰਾਂ ਤੇ ਜਾ- ਆਪਦੇ ਅ, ਛਾਤੀਆਂ ਡਾਹ ਕੇ ਅ, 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 ਚਾਈਨਾ ਨਾਲ ਜਾਂ ਹੋਰ ਮੁਲਕਾਂ ਨਾਲ ਲੜਨ ਨੂੰ ਜਾਂਦਾ, ਭਾਵੇਂ ਪਾਕਿਸਤਾਨ ਹੋਵੇ, ਫੇਰ ਤਾਂ ਠੀਕ ਆ।
ਜੀ। ਹੂੰ।
ਜੇ ਪਰ ਅ- ਅਸੀਂ ਆਪ ਉਹ ਵੈਸੇ ਆਪਦੇ ਮੁਲਕ 'ਚ ਸਾਨੂੰ ਆਜ਼ਾਦੀ ਹੈ ਨਹੀਂ ਹਨਾ।
ਜੀ।
ਸੋ ਮਤਲਬ ਇਹ ਹੈ, ਜੇ ਤਾਂ ਤੁਸੀਂ ਨਿਸ਼ਾਨ ਸਾਹਿਬ ਲਾ ਕੇ ਜਾਣਾ, ਸੰਤਾਂ ਦੀ ਫੋਟੋ ਲਾ ਕੇ ਜਾਣੀ ਆ, then ਫਿਰ ਤੁਸੀਂ ਇਕੱਲੇ ਨਾ ਜਾਓ, ਨਾਲ ਤੁਹਾਡੇ ਘੱਟੋ ਘੱਟ ਪੰਦਰਾਂ ਵੀਹ ਹੋਰ ਵੀ ਹੋਣੇ ਚਾਹੀਦੇ ਆ ਸਿੰਘ, ਜਾਂ ਇਹ ਤੋਂ ਵੀ ਵੱਡਾ ਗਰੁੱਪ ਜਾਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਲੱਗੇ ਵੀ ਅਸੀਂ ਇਹਨਾਂ ਨਾਲ ਇੱਦਾਂ ਨਹੀਂ ਰਿਐਕਟ ਕਰ ਸਕਦੇ।
ਹੂੰ। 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 ਜੀ।
ਉਹ ਜਿੱਦਾਂ ਨਹੀਂ ਪੈਕ ਮੈਂਟੈਲਿਟੀ ਨਹੀਂ ਹੁੰਦੀ, ਬੁਲੀਜ਼ ਹੁੰਦੇ ਆ, ਇੱਦਾਂ ਚੱਲ ਰਿਹਾ ਕੰਮ।
ਹੂੰ।
ਜਦੋਂ ਦੇਖਦੇ ਆ ਵੀ ਇੱਕ ਦੋ ਉਹਨਾਂ ਨੂੰ ਤੰਗ ਕਰਦੇ ਆ ਹਨਾ।
ਹੂੰ।
ਸੋ ਅਮ, ਪਰ ਬੜੀ ਅ, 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 ਇੱਕ ਵਾਰੀ ਫਿਰ ਮੈਂ ਕਹਿੰਦਾ ਬਹੁਤ ਸੈਡ ਕਰਨ ਵਾਲੀ ਗੱਲ ਆ ਕਿ ਦੇਖੋ ਸਾਡਾ ਆਪਦਾ ਮੁਲਕ ਜਿਹਦੇ ਲਈ ਅਸੀਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਹੁਣ ਸਾਡੇ ਨਾਲ ਇਹੋ ਜਿਹੀ ਟਰੀਟਮੈਂਟ ਹੋ ਰਹੀ ਹੈ।
ਜੀ, ਜੀ। ਜੀ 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 ਜੀ। ਭਾਈ ਸਾਹਿਬ, ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ, ਤੁਸੀਂ ਬੜੇ ਖੂਬਸੂਰਤ ਵਿਚਾਰ ਇਸ ਵਿਸ਼ੇ ਦੇ ਉੱਤੇ ਜਿਹੜੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਆ ਜੀ। ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਜੀ।